ਹਾਂਜੀ YouTube family, ਕੀ ਹਾਲ ਚਾਲ ਆ ਜੀ ਸਾਰਿਆਂ ਦੇ? ਤੇ ਸਾਰਿਆਂ ਨੂੰ ਜੀ ਆਇਆਂ ਨੂੰ ਜੀ welcome ਕਰਦੇ ਆਂ ਜੀ ਮੇਰੇ ਅੱਜ ਦੇ ਬਲੌਗ 'ਚ, ਜੱਸੀ ਸਿੱਧੂ ਅਠੱਤੀ ਉਨੱਤੀ YouTube channel.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਬਹੁਤ ਸੋਹਣੀ ਹਵਾ ਵਗਦੀ ਆ ਤੇ ਅਸੀਂ ਬਾਹਰ ਖੇਡਦੇ ਫਿਰਦੇ ਮਾਂ ਪੁੱਤ। ਇਹਦੇ ਨਾਲ ਕੋਈ ਖੇਡਣ ਵਾਲਾ ਹੈ ਨਹੀਂ, ਇੱਥੇ ਮੈਂ ਆ ਕੇ ਲੱਗ ਗਈ ਇਹਦੇ ਨਾਲ ਚੌੜ ਕਰਨ। ਮੈਂ ਕਿਹਾ ਚੱਲ ਇੱਥੇ ਦੋ ਮਿੰਟ ਹਨਾ। ਤੇ ਵਿਚਾਰਾ ਸਾਰਾ ਦਿਨ ਘਰੇ ਹੀ ਰਹਿੰਦਾ ਵਾ ਜਗਮੀਤ, ਕਿਉਂਕਿ ਹਾਲਾਤ ਇਦਾਂ ਦੇ ਆਪਾਂ ਬੱਚਿਆਂ ਨੂੰ ਬਾਹਰ ਕੱਢ ਹੀ ਨਹੀਂ ਸਕਦੇ। ਜਦੋਂ ਕਹਿੰਦਾ ਮੈਂ ਬਾਹਰ ਜਾਣਾ ਖੇਡਣ, ਤੇ ਮੈਂ ਇਹਨੂੰ ਕਹਿੰਦੀ ਨਹੀਂ ਜਾਣਾਗਾ ਹਨਾ, ਵੀ ਪਤਾ ਨਹੀਂ ਹੈਗਾ ਅੱਜ ਕੱਲ੍ਹ ਦੁਪਹਿਰੇ ਦੁਪੂਰੇ ਹੈਗੇ, ਗਰਮੀਆਂ ਹੈਗੀਆਂ। ਪੁੱਤ ਚੱਪਲਾਂ ਪਾ ਕੇ ਭੱਜ ਕੇ। ਤੇ ਤਾਂ ਕਰਕੇ ਮੈਂ ਇਹਨੂੰ ਬਾਹਰ ਨਹੀਂ ਜਾਣ ਦਿੰਦੀ ਗੀ। ਜਵਾਕ ਤਾਂ ਉੱਧਰਲੇ ਦੂਜੇ ਪਾਸੇ ਦੇ ਇਹਦੇ ਨਾਲ ਬਹੁਤ ਖੇਡਦੇ, ਮੈਂ ਉਹਨਾਂ ਨੂੰ ਕਹਿੰਦੀ ਨਹੀਂ ਇੱਥੇ ਖੇਡਦੇ ਆ ਤੇ ਖੇਡੀ ਜਾਣ, ਉਹ ਤਾਂ ਆ ਜਾਂਦੇ ਆ, ਤੇ ਇਹਨੂੰ ਨਹੀਂ ਮੈਂ ਜਾਣ ਦਿੰਦੀ ਹੁੰਦੀ। ਤੇ ਮਤਲਬ ਕਿ ਆਪਦੇ ਆਪਦੇ ਬੱਚਿਆਂ ਦੀ ਗੌਰ ਰੱਖਿਆ ਕਰੋ ਤੇ ਬਾਕੀ ਕਮੈਂਟਾਂ ਦੇ ਵਿੱਚ ਐਂ ਨਾ ਕਿਹਾ ਕਰੋ ਬਈ।
ਇੱਕ ਤਾਂ ਇੱਕ ਤਾਂ ਵੀ ਮੈਂ ਕੰਮ ਕਰਦਾ, ਦੀ ਦਿਹਾੜੀ ਲੰਘ ਜਾਂਦੀ ਆ, ਖੇਡਾਂ ਕਿੱਧਰ ਦੀ।
ਹਾਂ, ਕੰਮ ਬਹੁਤ ਕਰਾਉਂਦਾ ਮੇਰੇ ਨਾਲ ਜਗਮੀਤ। ਕਿਸੇ ਨੇ ਕਮੈਂਟ ਦੇ ਵਿੱਚ ਲਿਖਿਆ ਵੀ ਸੀਗਾ ਵੀ ਜਗਮੀਤ ਤੋਂ ਕੰਮ ਨਾ ਕਰਾਇਆ ਕਰੋ। ਤੇ ਮੈਂ ਡਿੱਗ ਗਈ ਸੀ, ਮੇਰੇ ਲੱਗ ਗਈ ਸੀ ਸੱਟ, ਤੇ ਉਹਦੇ ਕਰਕੇ ਫਿਰ ਮੈਨੂੰ ਪਿੰਡ 'ਚ ਵੀ ਜਾਣਾ ਪੈਂਦਾ ਕੰਮ ਤੇ, ਫਿਰ ਮੈਂ ਥੱਕ ਜਾਂਦੀ।
ਮੈਂ ਬਹੁਤ ਕੰਮ ਕਰਦਾ।
ਤੇ ਇਹ ਵੀ ਮੇਰੇ ਨਾਲ ਕੰਮ ਬਹੁਤ ਜ਼ਿਆਦਾ ਕਰਾਉਂਦਾ। ਜਗਮੀਤ ਮੰਜਾ ਲੈ ਕੇ ਇੱਥੇ ਖਿੱਚ ਕੇ। ਤੇ ਇਹ ਮੇਰੇ ਨਾਲ ਜਿੰਨਾ ਕੁ ਜੋਗਾ ਹੁੰਦਾ ਵਿਚਾਰਾ ਆਸਰਾ ਕਰ ਦਿੰਦਾ।
ਹਾਂ।
ਚੱਲ ਕੰਮ ਫਿਰ ਵੀ ਬਣ ਹੀ ਜਾਂਦੇ ਆ ਘਰੇ ਹਨਾ, ਕਿੰਨੇ ਆਪਾਂ ਨੂੰ ਝਾੜੂ ਲਾ ਲਓ, ਪੋਚਾ ਲਾ ਲਓ, ਭਾਂਡੇ ਮਾਂਜ ਲਓ, ਚਾਹ ਬਣਾ ਲਓ, ਹੱਟੀ ਭੱਠੀ ਜਾਣਾ, ਸੌ ਚੀਜ਼ਾਂ ਬਹੁਤ ਕੰਮ ਹੋ ਜਾਂਦੇ ਆ। ਤੇ ਚਲੋ ਐਵੇਂ ਕਹਾਂ, ਮੈਨੂੰ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਆਸਰਾ ਇਹਦਾ। ਤੇ ਪਾਣੀ ਪੂਣੀ ਤਾਂ ਮੈਨੂੰ ਪੀਣ ਨੂੰ ਇਹੀ ਫੜਾਉਂਦਾ ਵਾ, ਜਦੋਂ ਮੈਂ ਜਿੱਥੇ ਵੀ ਫਿਰਦੀ ਹੋਵਾਂ ਭੱਜ ਕੇ ਲਿਆਉਂਦਾ ਭਰ ਕੇ ਗਲਾਸ। ਤੇ ਐਂ ਨਾ ਕਿਹਾ ਕਰੋ ਵੀ ਤੁਸੀਂ ਦੂਜਾ ਨਹੀਂ ਸਾਰਾ ਦਿਨ ਤੂੰ ਵਿਹਲੀ ਰਹਿੰਦੀ ਆ, ਤੈਨੂੰ ਕੋਈ ਕੰਮ ਨਹੀਂ।
ਆ
ਕੰਮ ਬਹੁਤ ਹੁੰਦੇ ਆ, ਕੰਮ ਕਰਦੇ ਆ ਤਾਂ ਰੋਟੀ ਖਾਈ ਜਾਂਦੇ ਆ, ਤੇ ਜੇ ਵਿਹਲੇ ਰੱਜੇ ਤਾਂ ਵਿਹਲੇ ਬੈਠਿਆਂ ਨੂੰ ਕੋਈ ਨਹੀਂ ਦੇਣ ਆਉਂਦਾ ਗਾ, ਠੀਕ ਆ ਨਾ। ਤੇ ਐਵੇਂ ਦੂਜਾ ਨਹੀਂ ਐਵੇਂ ਨਾ ਕਿਹਾ ਕਰੋ ਵੀ ਐ।
ਛੱਡ ਦੋ।
ਮੇਰੇ ਕਹਿਣ ਦਾ ਮਤਲਬ ਇਹ ਆ ਵੀ ਐਵੇਂ ਮਜਬੂਰ ਜੇ ਨਾ ਕਰਿਆ ਕਰੋ ਅਗਲੇ ਨੂੰ, ਵੀ ਅਗਲਾ ਬਾਅਦ ਚ ਤੁਹਾਨੂੰ ਕੋਈ ਰਿਪਲਾਈ ਕਰੇ। ਤੇ ਗਲਤ ਗੁਲਤ ਕਈ ਜਾਣੇ ਲਿਖ ਦਿੰਦੇ ਆ, ਤੇ ਗਲਤ ਕਮੈਂਟ ਨਾ ਲਿਖਿਆ ਕਰੋ। ਜਿਹੜੇ ਨਵੇਂ ਆਏ ਆ ਮੇਰੇ ਹਿਸਾਬ ਨਾਲ ਉਹੀ ਲਿਖਦੇ ਹੋਣਗੇ ਗਲਤ ਕਮੈਂਟ। ਤੇ ਕਿਉਂਕਿ ਜਿਹੜੇ ਪੁਰਾਣੇ ਫੋਲੋਵਰ ਆ ਮੇਰੇ, ਜਿੰਨੇ ਵੀ ਸਬਸਕ੍ਰਾਈਬ ਆ, ਸਾਰਿਆਂ ਨੂੰ ਪਤਾ ਵਾ ਮੇਰੇ ਜੋ ਵੀ ਮਤਲਬ ਕਿ ਹਾਲਾਤ ਆ ਜਾਂ ਕੁਛ ਵੀ ਆ। ਤੇ ਚਲੋ ਬਾਬੇ ਦੀ ਕਿਰਪਾ ਹੈ, ਸਤਿਗੁਰੂ ਦੀ ਮਿਹਰ ਨਾਲ ਕੀੜੀ ਲੜ ਗਈ ਜਗਮੀਤ, ਸਤਿਗੁਰੂ ਦੀ ਮਿਹਰ ਨਾਲ ਕੀੜੀ ਲੜ ਗਈ। ਤੇ ਮਤਲਬ ਕਿ ਐ ਨਹੀਂ ਹੁੰਦਾ ਕਿ ਬੰਦੇ ਦਾ ਸਮਾਂ ਵਾਹਿਗੁਰੂ ਦੀ ਕਿਰਪਾ ਨਾਲ ਚੇਂਜ ਹੋ ਜਾਊਗਾ ਸਮਾਂ। ਆਪਾਂ ਨੂੰ ਪਰਮਾਤਮਾ ਤੋਂ ਬਹੁਤ ਵੱਡੀ ਆਸ ਆ, ਸਤਿਗੁਰੂ ਚੇਂਜ ਕਰ ਦੂ, ਕੋਈ ਨਹੀਂ ਹੋਰ ਦੋ ਮਹੀਨਿਆਂ ਨੂੰ ਕਰ ਦੂ, ਚੌਂ ਨੂੰ ਕਰ ਦੂਗੀ, ਕਰ ਦੂਗਾ। ਤੇ ਐ ਨਹੀਂ ਹੁੰਦਾ ਗਾ ਵੀ ਬੰਦਾ ਚੱਤੋ ਪੈਰ ਉਹ ਜਿਹੇ ਹਾਲਾਤਾਂ 'ਚ ਰਹਿੰਦਾ ਹੁੰਦਾ।
ਕਰ ਦੂਗੀ।
ਤੇ ਦੂਜਾ ਨੇ ਕੀ ਉਹਦਾ ਨਾ ਕਦੇ ਵੀ ਕਿਸੇ ਨੂੰ ਐਵੇਂ ਗੱਲਾਂ ਬਾਤਾਂ ਦੇ ਵਿੱਚ ਕਿਸੇ ਵੀ ਤਕਾਂ ਦੀ ਨਿਗਾਹ ਨਾਲ ਜੱਜ ਨਾ ਕਰਿਆ ਕਰੋ। ਚਲੋ ਮੈਂ ਮੈਂ ਇਸ ਗੱਲ ਨੂੰ ਮੰਨਦੀ ਹਾਂ ਵੀ ਮੈਂ ਇੱਕ ਹੀ ਚੁੰਨੀ ਲੈ ਕੇ ਵੀਡੀਓ 'ਚ ਆਉਂਦੀ, ਚੁੰਨੀਆਂ ਮੇਰੇ ਕੋਲ ਹੈਗੀਆਂ ਛੇ ਸੱਤ, ਪਰ ਮਤਲਬ ਕਿ ਉਹ ਨਾ ਮੈਨੂੰ ਘੋਲ ਹੋ ਜਾਂਦੀ ਆ, ਕੋਈ ਕਿਤੇ ਪਈ ਹੁੰਦੀ ਆ, ਇੱਕ ਉਹ ਚੁੰਨੀ ਉਹ ਤਾਰ 'ਤੇ ਪਈ, ਇੱਕ ਹੁਣ ਆਹ ਪਈ ਆ ਹਜੇ। ਤੇ ਮੈਂ ਵੈਸੇ ਹੀ ਮੇਰੀ ਆਦਤ ਨਹੀਂ ਵੀ ਮੈਂ ਗੇੜੇ ਗੇੜੇ ਬਦਲ ਕੇ ਚੁੰਨੀ ਲਈ ਜਾਵਾਂ। ਮੈਨੂੰ ਐਂ ਹੁੰਦਾ ਵੀ ਚੱਲ ਇਹ ਜਿਹੜੀ ਹੈਗੀ ਆ ਸਿਰ 'ਤੇ, ਸਿਰ 'ਤੇ ਤਾਂ ਹੈਗੀ ਆ ਨਾ, ਇੰਨੀ ਤਾਂ ਤੁਸੀਂ ਕਹੋ ਵੀ ਸਿਰ 'ਤੇ ਹੈਗੀ ਆ, ਚਲੋ ਸ਼ੁਕਰ ਆ ਹਨਾ।
ਕਈਆਂ ਤੇ ਤਾਂ ਬਈ ਸਰ ਤੇ ਵੀ ਹੈ ਨਹੀਂ ਗਿਆ।
ਤੇ ਕਈਆਂ ਦੇ ਤਾਂ ਸਿਰ 'ਤੇ ਵੀ ਨਹੀਂ ਹੁੰਦੀ, ਗਲ 'ਚ ਹੀ ਹੁੰਦੀ ਹੈ। ਤੇ ਕਈ ਤਾਂ ਵੀਡੀਓ ਬਣਾਉਂਦੀਆਂ ਬਣਾਉਂਦੀਆਂ ਵੇਖੀਆਂ ਮੈਂ ਪੈਰਾਂ 'ਚ ਚੁੰਨੀ ਸੁੱਟ ਦਿੰਦੀਆਂ ਵਾ, ਵੀਡੀਓ ਸ਼ੋਅ ਬਣਾਉਣ ਮਾਰੀਆਂ ਵੀ ਸਾਨੂੰ ਵੀਡੀਓ ਦੇ ਵਿੱਚ ਸ਼ੋਅ ਬਣੇ ਹਨਾ।
ਅਤੇ ਆਪਾਂ ਕੋਈ ਵੀ ਵੀਡੀਓ ਗਲਤ ਨਹੀਂ ਪਾਉਂਦੇ ਗੇ। ਜੇ ਕਿਸੇ ਵੀ ਟੋਪਿਕ 'ਤੇ ਆਪਾਂ ਗੱਲ ਕਰਦੇ ਹਾਂ ਤਾਂ ਆਪਾਂ ਮਤਲਬ ਕਿ ਚੁੰਨੀ ਨੂੰ ਲੈ ਕੇ ਹੀ ਗੱਲ ਕਰਦੇ ਹਾਂ ਵੀ ਚੁੰਨੀ ਦੀ ਕਦਰ ਇੱਜ਼ਤ ਕਰਨੀ ਚਾਹੀਦੀ ਹੈ, ਚਾਹੇ ਇਹ ਸੌ ਰੁਪਈਏ ਦੀ ਆ ਅਤੇ ਪਰ ਇਹ ਬਹੁਤ ਸਾਰੇ ਪਰਦੇ ਕੱਜ ਕੇ ਰੱਖਦੀ ਆ। ਅਤੇ ਕਦੇ ਵੀ ਕਿਸੇ ਨੂੰ ਗਲਤ ਨਾ ਜੱਜ ਕਰਿਆ ਕਰੋ, ਐਂ ਨਾ ਕਿਹਾ ਕਰੋ ਵੀ ਤੂੰ ਵਿਹਲਾ ਐ, ਤੂੰ ਆਏਂ ਆ, ਤੂੰ ਫਾਲਤੂ ਆ, ਅਤੇ ਅਗਲੇ ਦੀਆਂ ਗੱਲਾਂ ਨੂੰ ਵੇਖਿਆ ਕਰੋ।
ਉਹਦੀਆਂ ਗੱਲਾਂ ਤੋਂ ਜੱਜ ਕਰਿਆ ਕਰੋ ਬਈ।
ਚਲੋ ਮੈਂ ਇਹ ਵੀ ਗੱਲ ਮੰਨਦੀ ਹਾਂ ਵੀ ਮੇਰਾ ਫੋਨ ਨਹੀਂ ਮਹਿੰਗਾ ਹੈਗਾ, ਇਹਦੇ ਵਿੱਚ ਵੀ ਜਿਹੜੀ ਆਪਣਾ ਚਿਹਰਾ ਇਹ ਸਾਫ਼ ਨਹੀਂ ਆਉਂਦਾ, ਇਹਦੀ ਕੁਆਲਿਟੀ ਨਹੀਂ ਵਧੀਆ ਹੈਗੀ, ਅਤੇ ਪਰ ਤੁਸੀਂ ਤਾਂ ਗੱਲਾਂ ਹੀ ਸੁਣਨੀਆਂ, ਤੁਸੀਂ ਗੱਲਾਂ ਸੁਣੀ ਜਾਇਆ ਕਰੋ ਅਤੇ ਐਵੇਂ ਅਗਲੇ ਨੂੰ ਨਾ ਵੱਧ ਘੱਟ ਬੋਲਿਆ ਕਰੋ, ਹੈ ਨਾ।
ਕੁਆਲਿਟੀ।
ਸਾਨੂੰ ਕੋਈ ਅਸੀਂ ਗੱਲਾਂ ਸੁਣੀਏ, ਸਾਨੂੰ ਕੋਈ ਖਾਣ ਨੂੰ ਨਹੀਂ ਦੇਣ ਆਉਂਦਾ, ਅਸੀਂ ਆਪਦਾ ਕਮਾਉਂਦੇ ਹਾਂ ਅਤੇ ਆਪਦਾ ਖਾਂਦੇ ਹਾਂ। ਕੋਈ ਵੀ ਬੰਦਾ ਕਿਸੇ ਨੂੰ ਕੋਈ ਨਹੀਂ ਪੁੱਛਦਾ ਅੱਜ ਦੇ ਟਾਈਮ 'ਚ, ਸਾਰੇ ਆਪੋ ਆਪਦੇ ਕੰਮਾਂ ਦੇ ਅਤੇ ਆਪੋ ਆਪਦੇ ਮਤਲਬ ਦੇ ਆ, ਠੀਕ ਆ। ਕੋਈ ਕਿਸੇ ਨੂੰ ਪੁੱਛਣ ਨਹੀਂ ਆਉਂਦਾ ਗਾ ਅਤੇ ਕੋਈ ਕਿਸੇ ਨੂੰ ਖਾਣ ਨੂੰ ਦੇਣ ਨਹੀਂ ਆਉਂਦਾ, ਅਤੇ ਫਿਰ ਕਿਸੇ ਨੂੰ ਵੱਧ ਘੱਟ ਨਾ ਬੋਲਿਆ ਕਰੋ। ਕੋਈ ਕਿਸੇ ਦੀਆਂ ਜਰਦਾ ਵੀ ਨਹੀਂ, ਜਦੋਂ ਕਿਸੇ ਤੋਂ ਕੋਈ ਕੁਛ ਲੈਂਦਾ ਨਹੀਂ, ਕਿਸੇ ਤੋਂ ਮੰਗਦਾ ਨਹੀਂ, ਕੋਈ ਕਿਸੇ ਨੂੰ ਖਾਣ ਨੂੰ ਨਹੀਂ ਦਿੰਦਾ, ਹੈ ਨਾ। ਅਤੇ ਇੱਕ ਮਤਲਬ ਕਿ ਆਪਦੇ ਜਿਹੜੇ ਬੱਚੇ ਹੁੰਦੇ ਆ, ਇਹਨਾਂ ਨੂੰ ਪਾਲਣਾ ਮਤਲਬ ਕਿ ਬੰਦੇ ਤੋਂ ਬਿਨਾਂ ਬਹੁਤ ਔਖਾ ਹੁੰਦਾ, ਹੈ ਨਾ। ਅਤੇ ਮੈਂ ਤਾਂ ਕਹਿੰਦੀ ਹਾਂ ਵੀ ਮੈਂ ਸਭ ਤੋਂ ਵੱਡਾ ਮਹਾਨ ਕੰਮ ਕੀਤਾ ਵਾ। ਜਿਹੜੇ ਕਹਿੰਦੇ ਤੂੰ ਜ਼ਿੰਦਗੀ 'ਚ ਕੀ ਕੀਤਾ, ਕਈ ਵਾਰੀ ਮੈਂ ਗੀਤ 'ਤੇ ਰੀਲ ਪਾ ਦਿੰਦੀ ਹਾਂ, ਉਹ ਜਿਹੜਾ ਗੀਤ ਸੀਗਾ, ਹੈ ਨਾ, ਉਹ ਕਹਿੰਦਾ ਹੁੰਦਾ ਵਾ, ਕੀ ਕਹਿੰਦਾ, ਕਿਹੜੇ ਗੀਤ 'ਤੇ ਪਾਈ ਸੀਗੀ?
ਗੁਲਾਬ ਸਿੱਧੂ ਦੇ।
ਨਹੀਂ, ਹੋਰ ਸੀ ਗੀਤ, ਖਨੀ ਕਿਹੜੇ ਗੀਤ 'ਤੇ ਰੀਲ ਪਾਈ ਸੀ, ਅਤੇ ਕਹਿੰਦੇ ਕਿ ਕੀਤਾ ਵੀ ਆ ਕੁਛ, ਕਿਸੇ ਨੇ ਕਮੈਂਟ ਕੀਤਾ, ਕੀਤਾ ਵੀ ਆ ਕੁਛ ਕਿ ਤੂੰ ਇਕੱਲੇ ਗੀਤਾਂ 'ਤੇ ਰੀਲਾਂ ਪਾਉਣ ਵਾਲਾ ਕੋਈ ਆ। ਉਹ ਲਾਇਆ ਸੀ ਗੀਤ ਜਿਹੜਾ ਕਹਿੰਦਾ ਸੀਗਾ,
ਇੱਕ ਮਿੰਟ।
ਉਹਦੇ 'ਤੇ ਪਾਈ ਸੀ ਆਪਾਂ ਵੀਡੀਓ ਗੀਤ 'ਤੇ, ਹੁਣ ਚੇਤਾ ਨਹੀਂ ਆਉਂਦਾ ਮੈਨੂੰ। ਅਤੇ ਉਹਦੇ 'ਚ ਐਂ ਲਿਖਿਆ ਵੀ ਦੂਜਾ ਨਹੀਂ, ਜਿਹੜੇ ਕਹਿੰਦੇ ਸੀ ਇਹ ਤੋਂ ਨਹੀਂ ਕੱਖ ਹੋਣਾ, ਨੀਤਾਂ ਨੂੰ ਲੱਗੇ ਭਾਗ ਵੇਖ ਲੈ, ਉਹਦੇ 'ਤੇ ਪਾਈ ਸੀ।
ਹਾਂ ਉਹ।
ਅਤੇ ਉਹ ਉਹ 'ਤੇ ਪਾਈ ਸੀਗੀ ਅਤੇ ਉਹ 'ਤੇ ਕਹੀ ਜਾਣ ਲੈ ਤੂੰ ਐਡਾ ਕੀ ਕਰਤਾ, ਤੂੰ ਇਕੱਲੇ ਰੀਲਾਂ ਹੀ ਪਾਈ ਜਾਂਦੀ ਆ। ਮੈਂ ਮੈਂ ਆਪਦੀ ਜ਼ਿੰਦਗੀ 'ਚ ਬਹੁਤ ਕੁਛ ਕੀਤਾ, ਮੈਂ ਅਠਾਰਾਂ ਸਾਲ ਦਿਹਾੜੀਆਂ ਕੀਤੀਆਂ ਆਪਦੇ ਬੱਚਿਆਂ ਦੀ ਖਾਤਰ, ਆਪਦੇ ਬੱਚੇ ਪਾਲੇ ਅਤੇ ਇਹਨਾਂ ਨੂੰ ਥਾਂ ਖਹਿੜਾ ਬਣਾ ਕੇ ਦਿੱਤਾ, ਹੈਂ, ਦਸ ਮਰਲੇ ਥਾਂ 'ਤੇ ਲੈਤੇ ਦਿਹਾੜੀਆਂ ਕਰ ਕਰਕੇ। ਫਿਰ ਜਿਹੜਾ ਕੁਛ ਆਪਦਾ ਸੀਗਾ ਉੱਧਰੋਂ ਸੀਗਾ ਪੁਰਾਣਾ ਪਿਆ, ਉਹ ਤਿੰਨ ਮਰਲੇ ਉਹ ਵੇਚਿਆ। ਫਿਰ ਇੱਥੇ ਕਮਰਾ ਵੀ ਪਾਇਆ, ਚਾਰ ਦੀਵਾਰੀ ਕੋਈ ਬਲਗਣ ਨਹੀਂ ਸੀ, ਸਾਰੇ ਬਲਗਣ ਬਲਗਣ ਕਰਿਆ, ਠੀਕ ਆ। ਜਦੋਂ ਬੰਦਿਆਂ ਵਾਲੇ ਕੰਮਾਂ 'ਚ ਪੈਰ ਧਰ ਗਏ ਨਾ, ਉਦੋਂ ਪਤਾ ਲੱਗਦਾ ਵੀ ਬੰਦਿਆਂ ਵਾਲੇ ਕੰਮ ਕਰਨੇ ਬੁੜੀਆਂ ਨੂੰ ਕਿੰਨੇ ਔਖੇ ਆ। ਅਤੇ ਫਿਰ ਮੇਰੇ 'ਚ ਇੰਨਾ ਵੀ ਮਹਾਰਾਜ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਦੀ ਨਾ ਵੀ ਆ ਵੀ ਆਪਾਂ ਬਿਨਾਂ ਬੰਦੇ ਤੋਂ ਰਹਿ ਰਹੇ ਹਾਂ, ਕੋਈ ਆਪਣੇ ਸਿਰ 'ਤੇ ਪਰਮਾਤਮਾ ਤੋਂ ਬਿਨਾਂ ਕਿਸੇ ਦਾ ਆਸਰਾ ਨਹੀਂ ਹੈਗਾ। ਜਵਾਕ ਆ, ਜਵਾਕ ਆਪਦਾ ਕਮਾਉਂਦਾ ਹੈ ਅਤੇ ਚਲੋ ਐਂ ਨਹੀਂ ਮੈਂ ਕਹਿੰਦੀ ਕਿ ਲਿਆ ਕੇ ਮੇਰੇ ਹੱਥ 'ਤੇ ਧਰਦਾ, ਮੈਨੂੰ ਲਿਆ ਕੇ ਆਪਦੀ ਕਮਾਈ ਫੜਾਉਂਦਾ ਵਾ, ਐਂ ਨਹੀਂ ਕੋਈ ਗੱਲ ਹੈਗੀ ਵੀ ਆਪਦਾ ਉਹ ਲੋਫਰ ਆ ਜਾਂ ਉਹ ਮੇਰੇ ਕਹਿਣੇ ਤੋਂ ਬਾਹਰ ਆ, ਮੇਰੇ ਕਹਿਣੇ ਦੇ ਵਿੱਚ ਆ, ਹੈ ਨਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਅਤੇ ਮਤਲਬ ਕਿ ਐਵੇਂ ਨਾ ਕਿਸੇ ਨੂੰ, ਕਿਸੇ ਦੇ ਘਰ ਦਾ ਤੁਹਾਨੂੰ ਕੋਈ ਪਤਾ ਨਹੀਂ ਹੁੰਦਾ ਗਾ, ਅਤੇ ਕਮੈਂਟਾਂ ਦੇ ਵਿੱਚ ਆ ਕੇ ਐਵੇਂ ਆਪਦੀ ਭਾਸ਼ਣ ਨਾ ਦਿਆ ਕਰੋ। ਅਤੇ ਜਿੱਥੇ ਜਿੱਥੇ ਵੀ ਹੈਗੇ ਆ ਆਪਦਾ ਬਲੋਗ ਚਿੱਤ ਕਰਦਾ ਦੇਖੋ, ਨਹੀਂ ਚਿੱਤ ਕਰਦਾ ਨਾ ਦੇਖੋ, ਅੱਗੇ ਲੰਘਾ ਦਿਓ। ਆਪਾਂ ਕਿਹੜਾ ਕਹਿੰਦੇ ਹਾਂ ਵੀ ਤੁਸੀਂ ਜ਼ਰੂਰ ਵੇਖੋ ਵੀ ਤੁਹਾਨੂੰ ਬੰਦਸ ਹੈ ਨਾ, ਬੰਨ੍ਹ ਕੇ ਖੀਰ ਤਾਂ ਆਪਾਂ ਕਿਸੇ ਨੂੰ ਨਹੀਂ ਖਵਾ ਸਕਦੇ ਅਤੇ ਨਾ ਹੀ ਕੋਈ ਖਾਵੇ, ਠੀਕ ਆ। ਅਤੇ ਬਾਕੀ ਰਹੀ ਗੱਲ ਕਰਨ ਦੀ, ਤਾਂ ਮੈਂ ਆਪਦੀ ਜ਼ਿੰਦਗੀ ਦੇ ਵਿੱਚ ਬਹੁਤ ਕੰਮ ਕੀਤਾ, ਬਹੁਤ ਮਿਹਨਤ ਕੀਤੀ ਹੈ ਅਤੇ ਮੈਂ ਆਪਦੇ ਬੱਚੇ ਪਾਲੇ ਆ। ਅਤੇ ਮੇਰੇ ਭਾ ਦਾ ਇਹ ਸਭ ਤੋਂ ਮਹਾਨ ਕੰਮ ਆ ਵੀ ਮੈਂ ਬਿਨਾਂ ਬੰਦੇ ਤੋਂ ਬੱਚੇ ਪਾਲੇ, ਉਸ ਪਰਮਾਤਮਾ ਦੇ ਹੁਕਮ ਨਾਲ ਅਤੇ ਉਹਦੇ ਆਸਰੇ ਨਾਲ ਅਤੇ ਉਹਦੇ ਸਹਾਰੇ ਨਾਲ, ਠੀਕ ਆ। ਅਤੇ ਕੋਈ ਵੀ ਔਰਤ ਨਹੀਂ ਇੰਨਾ ਕਰ ਸਕਦੀ ਜੇ ਮਤਲਬ ਕਿ।
ਬੁੜੀ ਮਰ ਜੇ ਨਾ, ਬੰਦੇ ਨੂੰ ਬਹੁਤ ਔਖੇ ਆ ਜਵਾਕ ਪਾਲਣੇ। ਬੰਦਾ ਕਦੇ ਵੀ ਮਾਂ ਬਣ ਕੇ ਬੱਚੇ ਨਹੀਂ ਪਾਲ ਸਕਦਾ, ਅਤੇ ਜੇ ਬੰਦਾ ਮਰ ਜੇ ਤਾਂ ਬੁੜੀ ਪਿਓ ਬਣ ਕੇ ਬੱਚੇ ਪਾਲ ਲੈਂਦੀ ਆ। ਬੁੜੀ ਕਮਾਉਣਾ ਵੀ ਜਾਣ ਲੈਂਦੀ ਆ ਅਤੇ ਪਕਾਉਣਾ ਤਾਂ ਉਹਨੂੰ ਆਉਂਦਾ ਹੀ ਹੁੰਦਾ। ਅਤੇ ਜੇ ਬੁੜੀ ਮਰ ਜੇ ਨਾ, ਮਾਂ ਮਰ ਜੇ ਬੱਚਿਆਂ ਦੀ, ਤਾਂ ਬੰਦਾ ਕਹਿ ਦਿੰਦਾ ਮੈਨੂੰ ਤਾਂ ਇਕੱਲਾ ਕਮਾਉਣਾ ਹੀ ਆਉਂਦਾ ਅਤੇ ਮੈਂ ਪਕਾਉਣਾ ਨਹੀਂ ਸਿੱਖ ਸਕਦਾ, ਮੈਨੂੰ ਤਾਂ ਜਨਾਨੀ ਚਾਹੀਦੀ ਆ, ਮੈਨੂੰ ਲਿਆ ਕੇ ਦਿਓ। ਚਲੋ ਮੰਨਦੇ ਹਾਂ ਕਦੇ ਰੋਟੀ ਮੁੱਕ ਗਈ, ਕਦੇ ਦਾਲ ਮੁੱਕ ਗਈ, ਹਰ ਇੱਕ ਬੰਦਾ ਆਪਦੀ ਜ਼ਿੰਦਗੀ, ਆਪਦੀ ਲਾਈਫ ਦੇ ਬਾਰੇ ਸੋਚਦਾ। ਇਹ ਕਹਿੰਦੇ ਹੁੰਦੇ ਆ ਚਲੋ ਸਦੋ ਸਦਾਈ ਸਾਰਾ ਕੁਛ ਨਹੀਂ ਨਾਲ ਨਿਭਲਦਾ ਨਿਭਦਾ, ਕਦੇ ਸੋਚਣਾ ਵੀ ਪੈਂਦਾ ਬੰਦੇ ਨੂੰ। ਇੱਕ ਵਾਰੀ ਸੋਚਦਾ ਹੈ ਬੰਦਾ ਵੀ ਮੈਂ ਆਪਦੀ ਜ਼ਿੰਦਗੀ 'ਚ ਅੱਗੇ ਵਧਾਂ, ਮੈਂ ਵੀ ਸੋਚਿਆ। ਬਾਕੀ ਜਦੋਂ ਕਿਸਮਤ ਸਾਥ ਨਾ ਦੇਵੇ ਫਿਰ ਬੰਦਾ ਕੀ ਕਰੂਗਾ, ਹੈ ਨਾ? ਅਤੇ ਮਤਲਬ ਕਿ ਫਿਰ ਵੀ ਇੱਕ ਔਰਤ ਫਿਰ ਵੀ ਬੰਦੇ ਤੋਂ ਬਿਨਾਂ ਕੱਟ ਲੈਂਦੀ ਆ ਆਪਦਾ ਟਾਈਮ, ਅਤੇ ਮਾਂ ਤੋਂ ਪਿਓ ਬਣ ਕੇ ਬੱਚਿਆਂ ਨੂੰ ਪਿਆਰ ਕਰਦੀ ਆ ਅਤੇ ਪਿਓ ਬਣ ਕੇ ਉਹਨਾਂ ਨੂੰ ਪਾਲਦੀ ਆ, ਦਿਹਾੜੀਆਂ ਵੀ ਕਰਦੀ ਆ, ਪਤਾ ਨਹੀਂ ਕਿਹਦੇ ਕਿਹਦੇ ਭਾਂਡੇ ਮਾਂਜਦੀ, ਝਾੜੂ ਪੋਚੇ ਕਰਦੀ ਆ, ਕੀ ਮਤਲਬ ਕਿ ਮਿਹਨਤ ਕਰਦੀ, ਕਿੰਨਾ ਕੁ ਮੱਥਾ ਮਾਰਦੀ ਆ ਮਿਹਨਤ ਦੇ ਨਾਲ ਆਪਦੇ ਬੱਚੇ ਪਾਲਣ ਮਾਰੇ, ਵੀ ਇਹਨਾਂ ਦਾ ਆਹ ਵੀ ਸ਼ੌਂਕ ਪੂਰਾ ਹੋ ਜੇ, ਇਹਨਾਂ ਦਾ ਆਹ ਵੀ ਸ਼ੌਂਕ ਪੂਰਾ ਹੋ ਜੇ, ਇਹਨਾਂ ਦਾ ਆਹ ਵੀ ਸ਼ੌਂਕ ਪੂਰਾ ਹੋ ਜੇ। ਅਤੇ ਐਵੇਂ ਕਿਸੇ ਨੂੰ ਵੱਧ ਘੱਟ ਨਾ ਬੋਲਿਆ ਕਰੋ, ਠੀਕ ਆ? ਆਪਾਂ ਤਾਂ ਇਹੀ ਕਹਿੰਦੇ ਵੀ ਪਰਮਾਤਮਾ ਦੇ ਰੰਗਾਂ ਤੋਂ ਡਰ ਕੇ ਰਿਹਾ ਕਰੋ। ਰੱਬ ਦੇ ਘਰ ਦਾ ਕੋਈ ਭੇਤ ਨਹੀਂ, ਕੋਈ ਪਤਾ ਨਹੀਂ ਕਿ ਰੱਬ ਕਦੋਂ ਅਤੇ ਕਿੱਥੇ ਅਤੇ ਕੀ ਕਰ ਦੇਵੇ। ਪਹਿਲੀ ਤਾਂ ਗੱਲ ਆ, ਮੈਂ ਤਾਂ ਇਹੀ ਅਰਦਾਸ ਕਰਦੀ ਹੁੰਦੀ ਕਿ ਪਰਮਾਤਮਾ ਕਿਸੇ 'ਤੇ ਮਾੜਾ ਟਾਈਮ ਲੈ ਕੇ ਨਾ ਆਵੇ। ਆਪਾਂ ਤਾਂ ਗੁਰੂ ਘਰੇ ਜਾ ਕੇ ਦੋ ਵੇਲੇ ਅਰਦਾਸ ਇਹੀ ਕਰਦੇ ਹੁੰਦੇ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਕਿਸੇ 'ਤੇ ਵੀ ਮਾੜਾ ਸਮਾਂ ਨਾ ਲਿਆਵੇ, ਕਿਉਂਕਿ ਮਾੜੇ ਸਮੇਂ 'ਚੋਂ ਗੁਜ਼ਰਨਾ ਬਹੁਤ ਔਖਾ ਹੈ।
ਸੂਰਜ ਫੇਰ ਨਿਕਲਦਾ ਹੁੰਦਾ।
ਗੱਲ ਕਹਿਣੀ ਸੌਖੀ ਆ ਅਤੇ ਜਿਹੜਾ ਟਾਈਮ ਹੁੰਦਾ ਇਹ ਲੰਘਾਉਣਾ ਬਹੁਤ ਔਖਾ ਵਾ। ਮਾੜੇ ਸਮੇਂ ਦੇ ਵਿੱਚੋਂ ਲੰਘਣਾ ਬਹੁਤ ਜ਼ਿਆਦਾ ਔਖਾ, ਸਾਹ ਚੜ੍ਹ ਜਾਂਦਾ ਜਦੋਂ ਗੱਲਾਂ ਛੇੜੀ ਦੀਆਂ ਐਵੇਂ ਦੀਆਂ ਵੀ ਹਾਏ ਇੱਦਾਂ ਦੇ ਟਾਈਮ 'ਚੋਂ ਲੰਘੇ ਹਾਂ, ਬਹੁਤ ਮਾੜੇ ਟਾਈਮ 'ਚੋਂ ਲੰਘੀ ਹਾਂ ਮੈਂ। ਅਤੇ ਮਤਲਬ ਕਿ ਜਿਹੜੇ ਕਈ ਕਹਿ ਦਿੰਦੇ ਆ ਵੀ ਤੁਹਾਨੂੰ ਪੈਸੇ ਆਉਂਦੇ ਆ ਜਾਂ ਤੁਹਾਨੂੰ ਕੋਈ ਚੀਜ਼ ਭੇਜਦਾ, ਜੇ ਕੋਈ ਕੋਈ ਚੀਜ਼ ਭੇਜੇ ਤਾਂ ਮੈਂ ਵੀਡੀਓ ਪਾਵਾਂ ਵੀ ਹਾਂ ਬਈ ਆਹ ਚੀਜ਼ ਕਿਸੇ ਨੇ ਭੇਜੀ ਆ। ਮੈਨੂੰ ਇੱਕ ਭੈਣ ਨੇ ਸੂਟਾਂ ਨੂੰ ਪੈਸੇ ਪਾਏ ਸੀਗੇ ਛੇ ਸੱਤ ਸੌ ਰੁਪਈਆ, ਅਤੇ ਉਹ ਆਪਾਂ ਤੁਹਾਨੂੰ ਦੱਸਤਾ ਸੀ। ਛੇ ਸੱਤ ਸੌ ਨਹੀਂ, ਛੇ ਛੇ ਸੌ ਦੇ ਮੈਂ ਦੋ ਸੂਟ ਲਏ ਸੀ। ਉਹਨੇ ਮੈਨੂੰ ਪਾਇਆ ਸੀ ਬਾਰਾਂ ਸੌ ਰੁਪਈਆ। ਉਹਨੇ ਮੈਨੂੰ ਕਿਹਾ ਸੀ ਪੰਜ ਪੰਜ ਸੌ ਵਾਲੇ ਸੂਟ ਲੈ ਲਾ ਅਤੇ ਤੈਨੂੰ ਮੈਂ ਬਾਰਾਂ ਸੌ ਰੁਪਈਆ ਬਾਰਾਂ ਸੌ ਰੁਪਈਆ ਪਾਉਣੀ, ਦੋ ਸੌ ਰੁਪਈਆ ਉਹਨੇ ਤੇਲ ਖਰਚਾ ਪਾਇਆ ਸੀ ਸਾਨੂੰ। ਅਤੇ ਜਿਵੇਂ ਲੋਕ ਵੀਡੀਓ ਪਾਉਂਦੇ ਆ ਅਤੇ ਮੈਂ ਵੀ ਵੀਡੀਓ ਪਾਵਾਂ, ਅਤੇ ਪਹਿਲੀ ਤਾਂ ਗੱਲ ਇਹ ਆ ਵੀ ਮੈਂ ਤਾਂ ਕਿਸੇ ਤੋਂ ਮੰਗਣਾ ਚਾਹੁੰਦੀ ਕੋਈ ਨਹੀਂ ਗੀ। ਜਿਹੜਾ ਉੱਦੇ ਮੈਂ ਸਕੈਨਰ ਪਾਇਆ ਸੀ, ਉਹ ਮੈਂ ਇਸ ਕਰਕੇ ਪਾਇਆ ਸੀ ਵੀ ਲੋਕ ਮੈਨੂੰ ਕਮੈਂਟਾਂ ਦੇ ਵਿੱਚ ਉਹਦੇ ਵਿੱਚ ਲਾਈਵ ਦੇ ਆ ਕੇ ਆਂਦੇ ਹੁੰਦੇ ਸੀਗੇ ਵੀ ਸਾਨੂੰ ਤੇਰਾ ਉਹ ਗੂਗਲ ਪੇ ਨੰਬਰ ਦੇ, ਅਸੀਂ ਤੈਨੂੰ ਪੈਸੇ ਪਾਉਂਦੇ, ਅਤੇ ਮੈਂ ਸਕੈਨਰ ਪਾਤਾ, ਉਹ ਤਾਂ ਕਰਕੇ ਪਾਇਆ ਸੀ, ਹੋਰ ਮੇਰਾ ਕੋਈ ਇਰਾਦਾ ਨਹੀਂ ਸੀਗਾ ਸਕੈਨਰ ਪਾਉਣ ਦਾ। ਅਤੇ ਬਾਕੀ ਕੋਈ ਇੱਥੇ ਸਮਾਜ ਸੇਵੀ ਹੈ ਨਹੀਂ ਗਾ, ਆਪਣੇ ਭਾ ਦਾ ਕੋਈ ਵੀ ਕੁਛ ਨਹੀਂ ਹੈਗਾ ਗਾ। ਜਦੋਂ ਕਿਸੇ ਨੂੰ ਕੋਈ ਪੁੱਛਦਾ ਨਹੀਂ ਅੱਜ ਕੱਲ੍ਹ, ਜਿਹੜਾ ਬੰਦਾ ਮਤਲਬ ਕਿ ਆਪਦੇ ਹਾਲਾਤਾਂ ਤੋਂ ਮਜਬੂਰ ਹੋਵੇ ਅਤੇ ਉਹਦੀ ਕੋਈ ਨਹੀਂ ਬਾਂਹ ਫੜਦਾ ਹੁੰਦਾ ਪਰਮਾਤਮਾ ਤੋਂ ਬਿਨਾਂ, ਅਤੇ ਨਾ ਉਹਨੂੰ ਕੋਈ ਪੁੱਛਦਾ ਹੁੰਦਾ, ਉਹਨੂੰ ਸਿਰਫ ਰੱਬ ਪੁੱਛਦਾ ਹੁੰਦਾ, ਇਨਸਾਨ ਇਨਸੂਨ ਕੋਈ ਨਹੀਂ ਪੁੱਛਦਾ। ਸਾਰੇ ਆਉਂਦੇ ਆ ਅਤੇ ਮਜ਼ਾਕ ਬਣਾ ਕੇ ਅਗਲੇ ਰਾਹ ਲੱਗਦੇ ਆ, ਜਿਹੜਾ ਆਉਂਦਾ ਮਜ਼ਾਕ ਬਣਾ ਕੇ ਰਾਹ ਲੱਗਦਾ। ਗਰੀਬ ਬੰਦੇ ਦੀ ਪਹਿਲੀ ਤਾਂ ਗੱਲ ਕੋਈ ਬਾਂਹ ਫੜਦਾ ਹੀ ਨਹੀਂ ਰੱਬ ਤੋਂ ਬਿਨਾਂ, ਰੱਬ ਹੀ ਬਾਂਹ ਫੜਦਾ ਗਰੀਬ ਬੰਦੇ ਦੀ। ਕੋਈ ਇੱਥੇ ਕਿਸੇ ਦਾ ਬੇਲੀ ਨਹੀਂ ਗਾ, ਮਤਲਬ ਦੀ ਆ ਦੁਨੀਆ, ਜਿੰਨਾ ਮਰਜ਼ੀ ਕਿਸੇ ਦਾ ਕਰ ਲਓ ਸਾਰਾ। ਜੇ ਤੁਹਾਡੇ ਨਾਲ ਕੋਈ ਤੁਹਾਨੂੰ ਨਿਉਂਦਾ ਨਾ, ਅਤੇ ਅਗਲਾ ਆਪਦੇ ਮਤਲਬ ਮਾਰਾ ਨਿਉਂਦਾ, ਅਗਲੇ ਨੂੰ ਐਂ ਹੁੰਦਾ ਵੀ ਯਾਰ ਮੈਨੂੰ ਇਹਦੇ ਤੱਕ ਲੋੜ ਆ। ਹੁਣ ਜੇ ਕਿਸੇ ਦੇ ਕੋਈ ਪ੍ਰੋਗਰਾਮ ਹੁੰਦਾ ਜਾਂ ਕੋਈ ਮੰਨ ਲਓ ਕੋਈ ਐਗਜੀਬਿਸ਼ਨ ਲੱਗਦਾ ਜਾਂ ਕੁਛ ਵੀ ਆ, ਮੈਨੂੰ ਕਈ ਜਾਣੇ ਕਹਿਣਗੇ ਤੈਨੂੰ ਨੀ ਕਿ ਉਹਨਾਂ ਨੇ ਸੱਦਿਆ ਸੀ, ਤੂੰ ਨਹੀਂ ਗਈ। ਅਗਲੇ ਵੱਡੇ ਲੋਕਾਂ ਨੂੰ ਸੱਦਦੇ ਆ ਜਿਨ੍ਹਾਂ ਨੇ ਮਹਿੰਗੇ ਸੂਟ ਪਾ ਕੇ ਜਾਣਾ ਵਾ, ਮਹਿੰਗੀਆਂ ਚੁੰਨੀਆਂ ਲੈ ਕੇ ਜਾਣਾ। ਸਾਡੇ ਕੋਲ ਤਾਂ ਬਈ ਇਹੀ ਸੂਟ ਅਸੀਂ ਤਾਂ ਲਾਂਭ ਪਾ ਕੇ ਚਲੇ ਜਾਂਦੇ ਹਾਂ। ਜਦੋਂ ਮਹਾਰਾਜ ਪਹੁੰਚ ਪਾਊਗਾ ਅਸੀਂ ਮਹਿੰਗੇ ਪਾ ਲਾਂਗੇ। ਇਹਨਾਂ ਸੂਟਾਂ 'ਚ ਅਸੀਂ ਲਾਂਭ ਚਲੇ ਜਾਂਦੇ ਅਤੇ ਇਹੀ ਸੂਟ ਸਾਡੇ ਘਰੇ ਪਾਏ ਹੁੰਦੇ ਆ। ਅਸੀਂ ਕੋਈ ਉਹ ਨਹੀਂ ਕਰਦੇ ਕਿ ਫੁਕਰਪੁਣਾ ਹੈ ਨਾ, ਵੀ ਅਸੀਂ ਵਿਆਜ 'ਤੇ ਪੈਸੇ ਚੱਕ ਕੇ ਅੱਜ ਅਸੀਂ ਦਬਾ ਦਬ ਸੂਟ ਖਰੀਦ ਲਈਏ ਮਹਿੰਗੇ ਮਹਿੰਗੇ। ਅਸੀਂ ਜਿਹੜੇ ਘਰ ਵੇਲੇ ਪੈਸੇ ਚੱਕੇ ਸੀ ਅਜੇ ਉਹੀ ਸਾਡੇ ਤੋਂ ਲਾਹੇ ਨਹੀਂ ਗਏ। ਹੋਰ ਕਿਤੇ ਸਦੋ ਸਦਾਈ ਮੇਰੇ ਹਾਲਾਤ ਐਵੇਂ ਦੇ ਨਹੀਂ ਸੀਗੇ। ਪਹਿਲਾਂ ਬਹੁਤ ਵਧੀਆ ਕੰਮ ਚੱਲਦਾ ਸੀ, ਬਹੁਤ ਵਧੀਆ ਟਾਈਮ ਪਾਸ ਹੁੰਦਾ ਸੀ। ਇੱਕ ਤਾਂ ਥਾਂ ਲੈਣਾ ਕਰਕੇ ਥੋੜ੍ਹਾ ਜਿਹਾ ਜਿਹੜਾ ਸਾਡਾ ਹੱਥ ਜਿਹੜਾ ਤੰਗ ਹੋ ਗਿਆ ਹੈ ਨਾ ਪੈਸੇ ਟ ਟਕੇ ਵੱਲੋਂ, ਅਤੇ ਇੱਕ ਮਤਲਬ ਕਿ ਮੇਰੇ ਆਪਰੇਸ਼ਨਾਂ 'ਤੇ ਦੋ ਵਾਰੀ ਜਿਹੜੇ ਆਪਰੇਸ਼ਨਾਂ 'ਤੇ ਪੈਸੇ ਲੱਗੇ ਆ, ਉਹਦੇ ਕਰਕੇ ਛੇ ਛੇ ਮਹੀਨੇ ਮੈਂ ਕੰਮ ਵੀ ਛੱਡਿਆ। ਉਹ ਤੋਂ ਬਾਅਦ ਤਾਂ ਮੈਂ ਕੰਮ 'ਤੇ ਲੱਗੀ ਹੋਈ ਨਹੀਂ, ਮੈਥੋਂ ਲੱਗਿਆ ਹੀ ਨਹੀਂ ਗਿਆ, ਕਿਉਂਕਿ ਆਪਰੇਸ਼ਨ ਤੋਂ ਬਾਅਦ ਤੁਹਾਨੂੰ ਵੀ ਪਤਾ ਵੀ ਆਪਾਂ ਨੂੰ ਕੰਮ ਨਹੀਂ ਕਰਿਆ ਜਾਂਦਾ, ਕੰਮ ਕਰਨਾ ਬਹੁਤ ਔਖਾ ਵਾ। ਕਿਉਂਕਿ ਜਦੋਂ ਆਪਰੇਸ਼ਨ ਹੋ ਜਾਵੇ ਤਾਂ ਉਦੋਂ ਬੰਦਾ ਬਿਲਕੁਲ ਕੰਮ ਨਹੀਂ ਹੁੰਦਾ ਬੰਦੇ ਤੋਂ ਦਿਹਾੜੀ ਦਿਹੂੜੀ। ਪਹਿਲਾਂ ਮੈਂ ਬਹੁਤ ਦਿਹਾੜੀਆਂ ਕਰਦੀ ਰਹੀ ਅਤੇ ਜਦੋਂ ਦਾ ਆਪਰੇਸ਼ਨ ਹੋਇਆ ਮੈਂ ਜਮਾਂ ਕੰਮ ਛੱਡ ਗਈ। ਇਕੱਲੇ ਪ੍ਰਭਜੋਤ 'ਤੇ ਹੀ ਆ ਸਾਡੇ ਘਰ ਦਾ ਖਰਚਾ ਜੋ ਵੀ ਆ। ਅਤੇ ਮਤਲਬ ਕਿ ਕਿਸੇ ਵੇਲੇ ਕੰਮ ਆਉਂਦਾ, ਕਿਸੇ ਵੇਲੇ ਨਹੀਂ ਆਉਂਦਾ ਗਾ। ਹੁਣ ਉਹਨੇ ਸਿਆਲ ਦੇ ਵਿੱਚ ਪਹਿਲਾਂ ਮਲਵਈ ਗਿੱਧੇ ਦਾ ਸੀਜ਼ਨ ਲਾਇਆ ਅਤੇ ਹੁਣ ਉਹ ਆਪਦਾ ਗੱਡੀ 'ਤੇ ਚਲਿਆ ਗਿਆ ਅਤੇ ਹੁਣ ਵਿਚਾਰਾ ਗੱਡੀ ਚਲਾਉਂਦਾ ਵਾ ਹੈ ਨਾ। ਅਤੇ ਮਤਲਬ ਕਿ ਪੈਸਾ ਧੇਲਾ ਆਉਂਦਾ ਹੈ, ਐਂ ਨਹੀਂ ਗੱਲ ਗੀ, ਪਰ ਘਰ ਦੇ ਖਰਚੇ ਇੰਨੇ ਆ ਵੀ ਲੋਟ ਨਹੀਂ ਆਉਂਦੀ ਗੀ ਕਹਾਣੀ ਹੈ ਨਾ। ਅਤੇ ਹੋਰ ਐਂ ਨਹੀਂ ਜੀਅ ਕਰਦਾ ਹੁੰਦਾ। ਬਾਕੀ ਕੁਛ ਕੁ ਸਮਾਂ ਹੁੰਦਾ, ਕੋਈ ਹਾਲਾਤ ਐਵੇਂ ਦੇ ਬਣ ਜਾਂਦੇ ਆ ਬੰਦੇ ਨੂੰ ਨਹੀਂ ਰੁਲ ਖੁਲ ਕੇ ਰਹਿਣ ਨੂੰ ਕਿਹਦਾ ਦਿਲ ਕਰਦਾ ਵਾ ਹੈ ਨਾ। ਅਤੇ ਹਰ ਇੱਕ ਦਾ ਜੀਅ ਕਰਦਾ ਹੁੰਦਾ ਵੀ ਮੈਂ ਸੋਹਣਾ ਬਣ ਕੇ ਆਵਾਂ, ਸੋਹਣਾ ਲੀੜਾ ਪਾਵਾਂ, ਸੋਹਣਾ ਉੱਤੇ ਲੀੜਾ ਉੱਤੇ ਲਵਾਂ ਹੈ ਨਾ, ਅਤੇ ਵਧੀਆ ਜੁੱਤੀ ਜੋੜਾ ਪਾਵਾਂ, ਮੈਨੂੰ ਵੀ ਲੋਕ ਦੇਖਣ ਵੀ ਲੈ ਫਲਾਨਾ ਬੰਦਾ ਜਾਂਦਾ। ਅਤੇ ਜੇ ਕਿਸੇ ਨੇ ਕਿਸੇ ਨੂੰ ਜੱਜ ਕਰਨਾ ਤਾਂ ਉਹਨੇ ਗੱਲਾਂ ਤੋਂ ਹੀ ਕਰ ਲੈਣਾ, ਅਤੇ ਨਹੀਂ ਲੀੜਿਆਂ ਤੋਂ ਤਾਂ ਲੋਕ ਕਰੀ ਜਾਂਦੇ ਆ। ਹਰ ਇੱਕ ਬੰਦੇ ਨੂੰ ਕੱਪੜੇ ਨਹੀਂ ਹੁੰਦੇ, ਲੈ ਦੱਸ ਇਹਦੇ ਕੋਲ ਇੱਕ ਹੀ ਚੁੰਨੀ ਆ, ਇੱਕ ਹੀ ਸੂਟ ਆ। ਕੋਈ ਚੱਜ ਦਾ ਸੂਟ ਪਾ ਕੇ ਬੰਦਾ ਸੋਸ਼ਲ ਮੀਡੀਆ 'ਤੇ ਜੋ ਤੁਹਾਨੂੰ ਪਤਾ ਅਸੀਂ ਆਉਣਾ, ਤੁਸੀਂ ਚੱਜ ਦੇ ਲੀੜੇ ਲੈ ਕੇ ਪਾ ਕੇ ਆਇਆ ਕਰੋ, ਤੁਸੀਂ ਚੱਜ ਦੀਆਂ ਚੁੰਨੀਆਂ ਲੈ ਕੇ ਆਇਆ ਕਰੋ। ਕਿਸੇ ਪਾਸੇ ਲੋਕ ਨਹੀਂ ਛੱਡਦੇ, ਕਿਸੇ ਪਾਸੇ ਤਾਂ ਖਹਿੜਾ ਛੱਡ ਦੇਵੇ ਬੰਦਾ ਲੋਕੀ। ਜੇ ਤਾਂ ਮਾੜਾ ਲੀੜਾ ਲੈ ਕੇ ਆ ਜਾਓ, ਤੂੰ ਚੱਜ ਦਾ ਲੀੜਾ ਨਹੀਂ ਲੈ ਕੇ ਆਇਆ। ਜੇ ਚੱਜ ਦਾ ਲੈ ਕੇ ਆ ਜਾਓ, ਫਿਰ ਕਹਿ ਦਿੰਦੇ ਫੁਕਰਪੁਣਾ ਦਿਖਾਉਂਦਾ। ਮਤਲਬ ਦਾਤੀ ਨੂੰ ਇੱਕ ਪਾਸੇ ਦੰਦੇ, ਦੁਨੀਆਂ ਨੂੰ ਚਾਰੇ ਪਾਸੇ ਦੰਦੇ ਆ, ਕਿਸੇ ਪਾਸੇ ਲੋਕ ਨਹੀਂ ਜਿਉਣ ਦਿੰਦੇ ਗੇ, ਠੀਕ ਆ।
ਇੱਕ ਪਾਸੇ
ਅਤੇ ਬਾਕੀ ਕਈ ਵਾਰੀ ਮੇਰੇ ਤੋਂ ਕੋਈ ਗੱਲ ਨਿਕਲ ਜਾਂਦੀ ਹੁੰਦੀ ਹੈ ਮੂੰਹ 'ਚੋਂ, ਜਿਹੜਾ ਮੈਂ ਉਹਦੇ ਬਲੋਗ ਪਾਇਆ ਸੀਗਾ ਉਹਦੇ 'ਚ ਮੈਂ ਕਹੀ ਜਾਵਾਂ ਬਈ ਕਿੱਕਰ ਨੂੰ ਦੇਸੀ ਕਿੱਕਰ ਨੂੰ ਗਟੋਲੀਆਂ ਲੱਗਦੀਆਂ ਵਾ, ਅਤੇ ਕਹਿਣਾ ਤਾਂ ਸੀਗਾ ਦੇਸੀ ਡੇਕ ਵੀ ਸਾਡੇ ਉੱਧਰ ਡੇਕ ਆ, ਅਤੇ ਵੀ ਉਹ ਡੇਕਾਂ ਹੁਣ ਹੈ ਨਹੀਂ ਸਾਡੇ ਪਿੰਡ 'ਚ, ਬਹੁਤ ਘੱਟ ਆ, ਕਿਉਂਕਿ ਸਾਡੇ ਪਿੰਡ 'ਚ ਨਿੰਮਾਂ ਹੈ, ਡੇਕਾਂ ਹੈ ਨਹੀਂ ਗੀਆਂ।
ਦੇਸੀ ਕਿੱਕਰ ਨੂੰ ਗਟੋਲੀਆਂ।
ਤੇ ਬਾਕੀ ਦੂਜਿਆਂ ਦੀ ਸਪੋਰਟ ਕਰਿਆ ਕਰੋ, ਕੋਈ ਨਹੀਂ, ਤੁਹਾਡੀ ਸਪੋਰਟ ਨਾਲ ਕਿਸੇ ਨਾ ਕਿਸੇ ਮੰਜ਼ਿਲ 'ਤੇ ਪਹੁੰਚਾਂਗੇ, ਮਹਾਰਾਜ ਪਹੁੰਚਾਊਗਾ, ਠੀਕ ਆ।
ਮੈਂ ਮੰਜਾ ਬਣਾ ਸਕਦਾ।
ਤੇ ਐਂ ਨਹੀਂ ਹੁੰਦਾ ਗਾ ਸਦੋ ਸਦਾਈ ਉਹ ਜਿਹੇ ਨਹੀਂ ਦਿਨ ਰਹਿੰਦੇ ਹੁੰਦੇ। ਮੈਂ ਦੇਖੋ ਮੇਰਾ ਜਿਗਰਾ ਕਿੱਡਾ, ਮੈਂ ਹੌਸਲਾ ਨਹੀਂ ਹਾਰਦੀ। ਮੈਂ ਪਤਾ ਨਹੀਂ ਕਿਹੜੇ ਹਾਲਾਤਾਂ 'ਚ ਆਪਦੇ ਦਿਨ ਕੱਟਦੀ ਪਈ ਹਾਂ, ਕਿਵੇਂ ਜਿਉਂ ਰਹੀ ਹਾਂ, ਤੇ ਮੈਂ ਫੇਰ ਵੀ ਹੱਸ ਕੇ ਤੁਹਾਡੇ ਸਾਹਮਣੇ ਆਉਂਦੀ। ਮੈਂ ਕਦੀ ਵੀ ਐਂ ਨਹੀਂ ਕਹਿੰਦੀ ਵੀ ਮੈਂ ਮਰ ਗਈ, ਮੈਂ ਲੁੱਟ ਲਈ, ਮੈਂ ਐਂ ਹੋ ਗਿਆ, ਮੈਂ ਜਿਉਂ ਹੋ ਗਿਆ। ਕੋਈ ਨਹੀਂ, ਪਰਮਾਤਮਾ 'ਤੇ ਵਿਸ਼ਵਾਸ ਆ, ਸਤਿਗੁਰੂ 'ਤੇ, ਕਦੇ ਨਾ ਕਦੇ ਤਾਂ ਆਪਾਂ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਤੰਦਰੁਸਤੀ ਆ ਨਾ ਤੇ ਸਭ ਕੁਛ ਹੀ ਆਪਣੀ ਵੱਡੀ ਗੱਲ ਤਾਂ ਇਹ ਆ। ਜਿਹੜੇ ਵੈਂਟੀਲੇਟਰਾਂ 'ਤੇ ਪਏ ਆ, ਹਸਪਤਾਲਾਂ 'ਚ ਪਏ ਆ, ਜਿਨ੍ਹਾਂ ਦੇ ਪਾਈਪਾਂ ਲੱਗੀਆਂ, ਜਿਨ੍ਹਾਂ ਦੇ ਕੁਛ ਲੰਘਦਾ ਨਹੀਂ, ਉਹਨਾਂ ਨਾਲੋਂ ਤਾਂ ਕਈ ਗੁਣੇ ਚੰਗੇ ਆ। ਪਰਮਾਤਮਾ ਨੇ ਬਣਾਉਣ ਵਿੱਚ ਕੋਈ ਕਸਰ ਨਹੀਂ ਛੱਡੀ, ਸਾਰੇ ਅੰਗ ਪੈਰ ਪੂਰੇ ਦਿੱਤੇ, ਤੁਰੇ ਫਿਰਦੇ ਆ ਦੁਨੀਆਂ 'ਤੇ, ਹੋਰ ਕੀ ਚਾਹੀਦਾ? ਰੱਬ ਦਾ ਨਾਂ ਲੈ ਲਈਦਾ, ਤੜਕੇ ਉੱਠ ਕੇ ਪਾਣੀ ਦਾ ਕੱਪ ਪੀਦਾ ਵਾ, ਗੁਰੂ ਘਰੇ ਨਹਾ ਕੇ ਜਾ ਵੜੀਦਾ, ਹੋਰ ਕੀ ਚਾਹੀਦਾ? ਇੰਨਾ ਥੋੜ੍ਹਾ ਏ। ਆਪਾਂ ਨੂੰ ਕੋਈ ਪਰਵਾਹ ਨਹੀਂ ਗਰੀਬੀ ਗਰੂਬੀ ਦੀ, ਕੋਈ ਨਹੀਂ। ਜੇ ਮਹਾਰਾਜ ਨੇ ਗਰੀਬੀ ਦਿੱਤੀ ਹੈ ਤਾਂ ਅਮੀਰੀ ਵੀ ਕਿਤੇ ਦੇ ਦੂਗਾ, ਤੇ ਜੇ ਪਰਮਾਤਮਾ ਦੀ ਮਰਜ਼ੀ ਹੈ ਵੀ ਗਰੀਬੀ 'ਚ ਰਹਿਣਾ ਤੇ ਕੋਈ ਗੱਲ ਨਹੀਂ, ਗਰੀਬੀ 'ਚ ਵੀ ਬੰਦੇ ਰਹਿੰਦੇ, ਗਰੀਬੀ 'ਚ ਵੀ ਜਿਹਦਾ ਸ਼ੇਰ ਜਿੱਡਾ ਦਿਲ ਹੋਊ ਉਹੀ ਰਹੂ। ਗਰੀਬੀ 'ਚ ਰਹਿਣਾ ਵੀ ਕੋਈ ਸੌਖਾ ਨਹੀਂ ਹੁੰਦਾ ਗਾ, ਠੀਕ ਆ। ਤੇ ਬਾਕੀ ਐਂ ਨਹੀਂ ਹੁੰਦਾ ਗਾ ਵੀ ਕੀ ਉਹਦਾ ਨਾਂ, ਰੋਟੀ ਦੋ ਟਾਈਮ ਦੀ ਖਾ ਕੇ ਪੈਂਦੇ ਆ, ਕੋਈ ਭੁੱਖੇ ਨਹੀਂ ਕਦੇ ਸੁੱਤੇ ਗੇ। ਤੇ ਪਰਮਾਤਮਾ ਦੇਈ ਜਾਂਦਾ, ਖਾਈ ਜਾਂਦੇ ਆ। ਕੋਈ ਨਹੀਂ, ਕਿਸੇ ਨਾ ਕਿਸੇ ਬਹਾਨੇ ਕਿਤੋਂ ਨਾ ਕਿਤੋਂ ਢੰਗੋਂ ਬੇੜਾ ਲਾ ਹੀ ਦਿੰਦਾ ਵਾ। ਅੱਜ ਤੱਕ ਅਠਾਰਾਂ ਉੱਨੀ ਸਾਲ ਹੋ ਗਏ ਮੈਨੂੰ ਖੁਦ ਨੂੰ ਦਿਹਾੜੀਆਂ ਕਰਦੀ ਨੂੰ, ਤੇ ਅੱਜ ਤੱਕ ਮੈਂ ਇਹੋ ਜਿਹਾ ਟਾਈਮ ਨਹੀਂ ਦੇਖਿਆ ਕੋਈ ਵੀ ਅਸੀਂ ਰੋਟੀ ਵੱਲੋਂ ਭੁੱਖੇ ਸੌਂ ਗਏ। ਹਾਂ, ਪੈਸੇ ਟਕੇ ਦੀ ਕਮੀ ਬਹੁਤ ਰਹੀ ਆ, ਹਜੇ ਵੀ ਹੈਗੀ ਆ, ਪਰ ਭੁੱਖੇ ਨਹੀਂ ਕਦੇ ਸੁੱਤੇ, ਰੋਟੀ ਰੱਜ ਕੇ ਖਾ ਕੇ ਪੈਂਦੇ ਆ। ਕਦੇ ਵੀ ਇਹੋ ਜਿਹਾ ਦਿਨ ਨਹੀਂ ਵੇਖਿਆ ਗਾ ਵੀ ਚਲੋ ਜਵਾਕ ਕੋਈ ਚੀਜ਼ ਵਕਤ ਮੰਗਦੇ ਆ, ਆਏਂ ਨਹੀਂ ਵੀ ਇਹਨਾਂ ਨੂੰ ਨਹੀਂ ਲਿਆ ਕੇ ਦੇਈਦੀ, ਲਿਆ ਕੇ ਦੇਈਦੀ ਆ, ਲੇਟ ਫੇਟ ਹੋ ਜਾਂਦੀ ਆ। ਹੁਣ ਜਗਮੀਤ ਸਾਈਕਲ ਹੀ ਮੰਗਦਾ, ਇਹਨੂੰ ਮੈਂ ਕਿਹਾ ਪੁੱਤ ਸਾਈਕਲ ਹੀ ਤੈਨੂੰ ਲੈ ਕੇ ਦਊਂਗੀ ਜਦੋਂ YouTube ਤੋਂ ਆਪਣੀ ਪਹਿਲੀ ਪੇਮੈਂਟ ਆ ਗਈ ਨਾ, ਤੇਰੀ ਸਾਈਕਲ ਹੀ ਪੱਕੀ। ਇਹਦੇ ਨਾਲ ਮੈਂ ਪ੍ਰੋਮਿਸ ਕੀਤਾ, ਮੈਂ ਕਿਹਾ ਤੈਨੂੰ ਸਾਈਕਲ ਹੀ ਲੈ ਕੇ ਦਊਂਗੀ। ਤੇ ਬਾਕੀ ਖਾਣ ਪੀਣ ਵਾਲੀਆਂ ਚੀਜ਼ਾਂ ਤਾਂ ਆਪਾਂ ਕੋਈ ਨਹੀਂ, ਲੇਟ ਹੋ ਜਾਂਦੀਆਂ ਕਦੇ ਕਦੇ ਨਾ ਕਦੇ। ਆਏਂ ਨਹੀਂ ਵੀ ਇਹਨਾਂ ਨੂੰ ਮੈਂ ਭੁੱਖੇ ਬਹਾਉਂਦੀ ਹਾਂ, ਲੈ ਕੇ ਦਿੰਦੀ ਹਾਂ। ਮੈਂ ਪੁੱਛ ਲਓ ਮੂੰਹ 'ਤੇ ਬੈਠਾ ਜਗਮੀਤ, ਇਹ ਕਵੇ ਵੀ ਮੈਨੂੰ ਮੰਮੀ ਨੇ ਕਿਸੇ ਚੀਜ਼ ਵੱਲੋਂ ਤਰਸਾਇਆ ਕਦੇ? ਤੇ ਤਰਸਿਆ ਕਦੇ ਕਿਸੇ ਚੀਜ਼ ਤੋਂ? ਦੇਖ ਲਓ, ਨਹੀਂ ਨਾ। ਲਿਆ ਕੇ ਦੇਈਦੀ ਇਹਨੂੰ ਚੀਜ਼, ਚਾਹੇ ਲੇਟ ਹੋ ਜੇ। ਤੇ ਐਂ ਨਹੀਂ ਕਦੇ ਵੀ ਆਪਾਂ ਭੁੱਖੇ ਇਹਨਾਂ ਨੂੰ ਬਹਾਤਾ ਵਾ ਜਾਂ ਕਦੇ ਵੀ ਜਮਾਂ ਹੀ ਤਰਸੀ ਜਾਂਦੇ ਆ, ਐਂ ਨਹੀਂ ਹੁੰਦਾ ਗਾ। ਕੋਈ ਨਹੀਂ, ਇਹ ਸਮਾਂ ਹੁੰਦਾ, ਕਹਿੰਦੇ ਹੁੰਦੇ ਆ ਨਾ ਸਿਆਣੇ, ਉਹ ਹਰਭਜਨ ਮਾਨ ਦੇ ਗੀਤ 'ਚ ਇਹ ਗੱਲ ਆ, ਉਹ ਕਹਿੰਦਾ ਸਦਾ ਨਾ ਬਾਗੀ ਬੁਲਬੁਲ ਬੋਲੇ, ਸਦਾ ਨਾ ਮੌਜ ਬਹਾਰਾਂ, ਸਦਾ ਨਾ ਰਹਿੰਦੀ ਚੜ੍ਹੀ ਜਵਾਨੀ, ਸਦਾ ਨਾ ਮਹਿਫਲ ਯਾਰਾਂ। ਸਦੋ ਸਦਾਈ ਇੱਕੋ ਜਿਹੇ ਦਿਨ ਨਹੀਂ ਰਹਿੰਦੇ ਹੁੰਦੇ, ਕਦੇ ਨਾ ਕਦੇ, ਕਦੇ ਨਾ ਕਦੇ ਕਿਵੇਂ ਦਾ ਸਮਾਂ, ਕਦੇ ਨਾ ਕਦੇ ਕਿਵੇਂ ਦਾ ਸਮਾਂ, ਐਵੇਂ ਦਾ ਬਣ ਹੀ ਜਾਂਦਾ ਵਾ। ਤੇ ਐਂ ਨਾ ਸੋਚਿਆ ਕਰੋ ਹੈ ਨਾ ਵੀ ਬੰਦਾ ਖਨੀ ਸੁਣ ਨਹੀਂ ਜਾਣਦਾ, ਸੁਣਾਉਣ ਨਹੀਂ ਜਾਣਦਾ। ਜਿਹੜਾ ਬੰਦਾ ਸੁਣਦਾ ਏ ਉਹ ਕਿਤੇ ਨਾ ਕਿਤੇ ਕਹਿੰਦਾ ਵੀ। ਐਂ ਨਹੀਂ ਹੁੰਦਾ ਗਾ ਜੇ ਕੋਈ ਬੰਦਾ ਮਤਲਬ ਕਿ ਗਰੀਬ ਆ ਜਾਂ ਕੋਈ ਵੀ ਆ, ਜ਼ਬਾਨ ਤਾਂ ਰੱਬ ਨੇ ਸਭ ਨੂੰ ਲਾ ਕੇ ਭੇਜੀ ਆ।
ਜਵਾਬ ਦੇ ਹੀ ਦਿੰਦਾ ਹੁੰਦਾ ਅਗਲਾ ਕਿਤੇ ਨਾ ਕਿਤੇ, ਠੀਕ ਆ। ਤੇ ਐਂ ਨਹੀਂ ਹੁੰਦਾ ਗਾ। ਤੇ ਜਿਹੜੇ ਨਵੇਂ ਆਏ ਆ, ਇਹ ਉਹਨਾਂ ਲਈ ਸੀਗੀ ਮੇਰੀ ਵੀਡੀਓ। ਤੇ ਜਿਹੜੇ ਵੀ ਨਵੇਂ ਆਏ ਆ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਤੇ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ, ਸਪੋਰਟ ਕਰਿਆ ਕਰੋ। ਭਲਾ ਪੰਜ ਮਿੰਟ ਦਸ ਮਿੰਟ ਵੇਖਿਆ ਕਰੋ, ਬਲੌਗ ਨੂੰ ਵੇਖਿਆ ਕਰੋ ਵੀ ਅਗਲਾ ਕਹਿੰਦਾ ਕੀ ਆ, ਕੀ ਗੱਲ ਕਰਦਾ, ਕੀ ਬਾਤ ਕਰਦਾ। ਤੇ ਜੇ ਗੱਲਾਂ ਕਰੀ ਜਾਵਾਂ ਮੈਂ ਆਪਦੀ ਜ਼ਿੰਦਗੀ ਦੀ ਰਜਿਸਟਰੀ ਖੋਲ੍ਹਣ ਤੇ ਆ ਜਾਂ ਤਾਂ ਤੁਹਾਨੂੰ ਸਾਰੀ ਰਾਤ ਗੱਲਾਂ ਸੁਣਾਈ ਜਾਵਾਂ ਮੈਂ, ਤੇ ਮੁੱਕਦੀਆਂ ਨਹੀਂ। ਤੇ ਹੁਣ ਦਾਲ ਪਾਣੀ ਦਾ ਵੀ ਕਰਨਾ, ਟੂਟੀ ਆਉਣ ਵਾਲੀ ਆ, ਪਾਣੀ ਵੀ ਭਰਨਾ। ਤੇ ਬਾਕੀ ਜਗਮੀਤ ਕੰਮ ਧੰਦਾ ਬਹੁਤ ਕਰਾਉਂਦਾ ਆਪਣੇ ਨਾਲ, ਹਨਾ, ਬਹੁਤ ਮਦਦ ਕਰਦਾ ਹੈ ਮੇਰਾ ਪੁੱਤ। ਤੇ ਹੁਣ ਮੈਂ ਆਪਦੇ ਪੁੱਤ ਨੂੰ ਸਾਈਕਲ ਹੀ ਲੈ ਕੇ ਦੇਣੀ ਆ, ਤੇ ਤੁਸੀਂ ਜ਼ਰੂਰ ਦੂਜਾ ਨਹੀਂ ਉਹ ਕਰਿਆ ਕਰੋ, ਆਹ ਸਪੋਰਟ ਕਰਿਆ ਕਰੋ, ਠੀਕ ਆ। ਤੇ ਇਹਨੂੰ ਆਪਾਂ ਸਾਈਕਲ ਹੀ ਦਵਾ ਕੇ ਦੇਣੀ, ਤੇ ਜਦੋਂ ਸਾਈਕਲ ਹੀ ਲਿਆਂਦੀ ਤੇ ਫਿਰ ਅਸੀਂ ਵੀਡੀਓ ਪਾਵਾਂਗੇ ਮਾਂ ਪੁੱਤ। ਤੇ ਆਹ ਵੀ ਸੂਟ ਵੀ ਮੈਨੂੰ ਹੁਣ ਲੈ ਕੇ ਦਿੱਤਾ ਸੀ। ਜਿਹੜੇ ਕਹਿ ਦਿੰਦੇ ਆ ਵੀ ਚੀਜ਼ ਨਹੀਂ ਜਗਮੀਤ ਨੂੰ ਲੈ ਕੇ ਦਿੰਦੀ, ਖਾਨੀ ਜਗਮੀਤ ਨੂੰ ਭੁੱਖਾ ਹੀ ਬਹਾ ਲੈਂਦੀ ਆ, ਕੋਈ ਜਗਮੀਤ ਭੁੱਖਾ ਨਹੀਂ ਰਹਿੰਦਾ। ਤੇ ਹੁਣ ਅੰਬ ਮੰਗਦਾ ਹੁੰਦਾ ਡੇਲੀ, ਅੰਬਾਂ ਦਾ ਬਹੁਤ ਸ਼ੌਕੀਨ ਹੈ, ਤੈਨੂੰ ਅੰਬ ਵੀ ਲਿਆ ਕੇ ਦਈਦੇ ਆ ਖਾਣ ਨੂੰ, ਤੇ ਵਾਧੂ ਖਾਂਦਾ। ਤੇ ਇੱਧਰ ਜਨਾਨ ਜਨਾਰ ਜਰਾਨ ਜਾਨਵਰ ਉੱਡੇ ਫਿਰਦੇ ਆ ਤਾਂ, ਜਾਨਵਰ ਉੱਡੇ ਫਿਰਦੇ ਆ ਤਾਂ।
ਉਹ ਜਾਨਵਰ।
ਸਾਡੀਆਂ ਗੱਲਾਂ ਤਾਂ ਇਹੋ ਜਿਹੀਆਂ ਹੀ ਆ ਬਸ, ਜੇ ਤੁਹਾਨੂੰ ਪਸੰਦ ਆਉਂਦੀਆਂ ਵੇਖ ਲਿਆ ਕਰੋ, ਜੇ ਨਹੀਂ ਪਸੰਦ ਆਉਂਦੀਆਂ ਤਾਂ ਨਾ ਵੇਖਿਆ ਕਰੋ। ਤੇ ਸਾਡੀਆਂ ਗੱਲਾਂ ਤਾਂ ਬਸ ਇਹੋ ਜਿਹੀਆਂ ਹੀ ਆ ਬਸ, ਅਸੀਂ ਤਾਂ ਆਪਦੇ ਘਰ ਦੀਆਂ ਜਾਂ ਕਬੀਲਦਾਰੀ ਦੀਆਂ ਕਰ ਸਕਦੇ ਹਾਂ। ਹੋਰ ਹੁਣ ਅਸੀਂ ਪਹਾੜਾਂ 'ਚ ਤਾਂ ਫਿਰਦੇ ਨਹੀਂ ਵੀ ਜਿਹੜੀਆਂ ਤੁਹਾਨੂੰ ਪਹਾੜਾਂ 'ਚ ਜਾ ਕੇ ਵਿਖਾ ਦਈਏ ਵੀ ਹਾਂ ਅਸੀਂ ਤਾਂ ਪਹਾੜਾਂ 'ਚ ਆ ਗਏ ਬਈ, ਆਹ ਆ ਗਏ, ਨਾ ਸਾਡੇ 'ਚ ਇੰਨੀ ਪਹੁੰਚ ਆ। ਕੋਈ ਨਹੀਂ, ਜਾਵਾਂਗੇ ਕਿਤੇ, ਮਾਲਕ ਲਿਜਾਊਗਾ, ਜਾਵਾਂਗੇ ਅਸੀਂ ਵੀ ਘੁੰਮਣ, ਅਸੀਂ ਵੀ ਜਾਵਾਂਗੇ, ਅਸੀਂ ਵੀ ਕਵਾਂਗੇ।
ਅੱਗੇ ਆਪਾਂ ਗਏ ਸੀ, ਥੋੜਾ ਟਾਈਮ ਹੀ ਹੋਇਆ।
ਤੇ ਅੱਗੇ ਅਸੀਂ ਗਏ ਸੀਗੇ ਤੇ ਉਦੋਂ ਵੀ ਚਲੋ ਗਏ ਤਾਂ ਸੀਗੇ, ਪੈਸਿਆਂ ਪੂਸਿਆਂ ਦੀ ਕਮੀ ਜਿਹੀ ਸੀਗੀ, ਥੋੜ੍ਹੇ ਸੀਗੇ ਪੈਸੇ, ਤੇ ਘੁੰਮ ਘਾਮ ਕੇ ਆਏ ਜਿੰਨਾ ਕੁ ਮਤਲਬ ਜਿੱਥੋਂ ਜਿੱਥੋਂ ਤੱਕ ਜਾਇਆ ਗਿਆ। ਤੇ ਬਾਕੀ ਉਹ ਮੁੰਡਾ ਸਾਨੂੰ ਵਿਚਾਰਾ ਲੈ ਕੇ ਗਿਆ ਸੀ ਆਪਦੀ ਗੱਡੀ 'ਤੇ, ਤੇ ਉਹਨੇ ਸਾਨੂੰ ਖਰਚਾ ਥੋੜ੍ਹਾ ਹੀ ਪਾਇਆ ਸੀਗਾ, ਜਾਣੀ ਕਿ ਉਸ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਅਸੀਂ ਘੁੰਮੇ ਉਸ ਹਿਸਾਬ ਨਾਲ ਖਰਚਾ ਬਹੁਤ ਘੱਟ ਪਾਇਆ ਉਹਨੇ ਸਾਨੂੰ। ਤੇ ਵੈਸੇ ਆਇਆ ਵੀ ਉਹ ਕਹਿੰਦਾ ਇੰਨਾ ਕੁ ਸੀਗਾ। ਤੇ ਬਾਕੀ ਕੋਈ ਨਾ ਕੋਈ ਮਹਾਰਾਜ ਸਬੱਬ ਬਣਾ ਹੀ ਦਿੰਦਾ ਹੁੰਦਾ, ਕੋਈ ਨਾ ਕੋਈ ਫਰਿਸ਼ਤਾ ਬਣ ਕੇ ਬੰਦਾ ਤੁਹਾਡੀ ਜ਼ਿੰਦਗੀ 'ਚ ਆ ਹੀ ਜਾਂਦਾ, ਪਰਮਾਤਮਾ ਘੱਲ ਦਿੰਦਾ ਹੁੰਦਾ ਕਿਸੇ ਨੂੰ ਨਾ ਕਿਸੇ ਨੂੰ, ਜੇ ਉਹਦੇ 'ਤੇ ਆਪਾਂ ਨੂੰ ਵਿਸ਼ਵਾਸ ਹੋਵੇ। ਤੇ ਬਾਕੀ ਸਪੋਰਟ ਕਰਦੇ ਰਹੋ, ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਵੀ ਤਰੱਕੀਆਂ ਬਖਸ਼ੇ, ਸਾਨੂੰ ਵੀ ਤਰੱਕੀਆਂ ਬਖਸ਼ੇ। ਤੇ ਅਸੀਂ ਵੀ ਫਿਰ ਮਹਿੰਗਾ ਫੋਨ ਲੱਗੇ ਆਈਫੋਨ, ਫਿਰ ਅਸੀਂ ਐਪਲ ਦਾ ਉਹ ਸਿਓ ਵਾਲਾ, ਸਿਓ ਵਾਲਾ, ਤੇ ਫਿਰ ਅਸੀਂ ਵੀ ਉਹਦੇ 'ਤੇ ਆਹੋ ਉਹੀ ਸਿਓ ਉਹਨੂੰ ਅਸੀਂ, ਸਾਡਾ ਤਾਂ ਭਰਾਵਾ ਸਿਓ ਆ, ਤੁਹਾਡਾ ਪੜ੍ਹਿਆ ਲਿਖਿਆ ਦਾ ਐਪਲ ਆ ਉਹ।
ਐਪਲ ਦਾ। ਐਪਲ ਸਿਆਣੀ।
ਤੇ ਫਿਰ ਅਸੀਂ ਉਹਦੇ 'ਤੇ ਵੀਡੀਓ ਬਣਾਇਆ ਕਰਾਂਗੇ ਸੋਹਣੀਆਂ ਸੋਹਣੀਆਂ, ਫਿਰ ਸਾਡਾ ਵੀ ਮੂੰਹ ਸੋਹਣਾ ਆਇਆ ਕਰੂਗਾ, ਠੀਕ ਆ।
ਪਰੇ ਹੋ ਜਾ।
ਤੇ ਹੁਣ ਵੀ ਸਾਡਾ ਮੂੰਹ ਸੋਹਣਾ ਹੈ, ਸਾਨੂੰ ਪਰਮਾਤਮਾ ਨੇ ਇਹ ਮੂੰਹ ਦਿੱਤਾ, ਪਰਮਾਤਮਾ ਨੇ ਸਾਨੂੰ ਅੰਗ ਪੈਰ ਹੱਥ ਪੈਰ ਸਾਰਾ ਕੁਛ ਦਿੱਤਾ ਹੈ। ਤੇ ਸਾਨੂੰ ਕੋਈ ਉਹ ਨਹੀਂ ਹੈਗੀ ਜੈਲਸੀ ਆਪਦੇ ਤੋਂ ਵੀ ਹਾਂ ਸਾਡਾ ਮੂੰਹ ਨਹੀਂ ਸੋਹਣਾ। ਅਸੀਂ ਆਪਦੇ ਆਪ 'ਚ ਬਹੁਤ ਸੋਹਣੇ ਆ, ਸਾਨੂੰ ਆਪਦੇ ਆਪ 'ਤੇ ਬਹੁਤ ਮਾਣ ਆ ਮਾਂ ਪੁੱਤਾਂ ਨੂੰ, ਇੱਕੋ ਜਿਹੇ ਹਾਂ ਅਸੀਂ ਨੀਲੇ ਨੀਲੇ, ਠੀਕ ਹੈ ਨਾ।
ਨੀਲੀ ਲੀਲੀ ਮੇਰੀ ਸੋਹਣੀ ਜੀ ਤੇ ਨੀਲੀ ਲੀਲੀ ਮੋਹਣੀ ਸੋਹਣੀ ਦੀ ਮੰਮੀ। ਤੇ ਵਧੀਆ ਪਰਮਾਤਮਾ ਦੀ ਰਜ਼ਾ 'ਚ ਰਿਹਾ ਕਰੋ, ਹੱਸਦੇ ਖੇਡਦੇ ਰਿਹਾ ਕਰੋ। ਪਰਮਾਤਮਾ ਆਂਦੇ ਹੁੰਦੇ ਸੱਚੇ ਪਾਤਸ਼ਾਹ ਤੰਦਰੁਸਤੀ ਰੱਖੇ, ਮਿਹਰਾਂ ਭਰਿਆ ਸਾਰਿਆਂ ਤੇ ਹੱਥ ਰੱਖੇ ਤੇ ਹੱਸ ਖੇਡ ਕੇ ਇੱਥੇ ਟਾਈਮ ਕੱਟ ਜੂ। ਕਹਿੰਦਾ ਹੁੰਦਾ ਜਿਵੇਂ ਉਹਨੇ ਗੀਤ ਗਾਇਆ ਦੂਜੇ ਨੇ, ਲਵ ਹੀਰੇ ਨੇ, ਕਹਿੰਦਾ ਹੱਸ ਖੇਡ ਦਿਨ ਕਟੀਆਂ ਕਰ ਲਾ, ਕੌੜਾ ਘੁੱਟ ਸਬਰਾਂ ਦਾ ਭਰ ਲਾ, ਦੋ ਕਹਿ ਲੈ ਦੋ ਸਾਡੀਆਂ ਜਰ ਲਾ, ਹੋਰ ਕੀ ਚਾਰਾ ਹੋਈ, ਕੀ ਪਤਾ ਕਦੋਂ ਦੁਨੀਆ ਤੋਂ ਤੁਰ ਜਾਣਾ ਯਾਰਾ ਓਏ, ਕੋਈ ਪਤਾ ਨਹੀਂ ਦੁਨੀਆ ਤੋਂ ਕਦੋਂ ਤੁਰ ਜਾਣਾ ਹੈ। ਤੇ ਹੱਸ ਖੇਡ ਕੇ ਆਪਦਾ ਟਾਈਮ ਲੰਘਾਇਆ ਕਰੋ, ਨਾ ਤਾਂ ਆਪਦਾ ਮਨ ਤਪਾਇਆ ਕਰੋ ਤੇ ਨਾ ਕਿਸੇ ਦੂਜੇ ਨੂੰ ਤਪਾਇਆ ਕਰੋ, ਤੇ ਹੱਸ ਖੇਡ ਕੇ ਆਪਦਾ ਦਿਨ ਲੰਘਾਇਆ ਕਰੋ, ਠੀਕ ਆ। ਦੁਨੀਆ ਤੇ ਇੱਥੇ ਆਪਾਂ ਚਾਰ ਦਿਨ ਦੇ ਪ੍ਰਾਹੁਣੇ ਆਏ ਆ ਤੇ ਕਾਹਤੋਂ ਐਵੇਂ ਕਿਸੇ ਨਾਲ ਤੂੰ ਤੂੰ ਮੈਂ ਮੈਂ, ਆ ਗਿਆ ਓਏ, ਉੱਠ ਗਿਆ ਓਏ, ਲੁੱਟ ਲਿਆ ਓਏ, ਮਰ ਗਿਆ ਓਏ, ਕਿਉਂ ਐਵੇਂ ਕਰੀ ਜਾਣੀ ਆ? ਪਤਾ ਨਹੀਂ ਕਦੋਂ ਉਹਨੇ ਉੱਪਰ ਵਾਲੇ ਨੇ ਫੋਨ ਖੜਕਾ ਦੇਣਾ ਵਾ। ਤੇ ਇੱਥੇ ਇੱਥੇ ਆਪਾਂ ਬੰਦੇ ਨੂੰ ਬੰਦਾ ਕਹਿ ਦਿੰਦਾ ਵੀ ਯਾਰ ਆਉਣਾ ਮੈਂ, ਦੋ ਮਿੰਟ ਰੁਕ ਜਾ ਜਾਂ ਦੋ ਦਿਨ ਰੁਕ ਜਾ ਜਾਂ ਚਾਰ ਦਿਨ ਸਬਰ ਕਰ ਲੈ, ਕੋਈ ਨਹੀਂ, ਮੈਂ ਕਿਹੜਾ ਕਿਤੇ ਭੱਜਿਆ ਜਾਂਦਾ। ਤੇ ਉਹ ਰੱਬ ਦੀ ਘੰਟੀ ਜਦੋਂ ਖੜਕ ਗਈ ਨਾ, ਉਦੋਂ ਉਹਨੇ ਨਹੀਂ ਕਹਿਣਾ ਗਾ ਵੀ ਸਬਰ ਕਰ ਲਾ, ਸਬਰ ਕਰ ਲਾ, ਕੋਈ ਨਹੀਂ। ਆਪਾਂ ਉਦੋਂ ਨਹੀਂ ਕਿਹਾ ਜਾਣਾ ਵੀ ਸਬਰ ਕਰ ਲਾ, ਕੋਈ ਨਹੀਂ, ਆਉਂਦੇ ਆ, ਐਡੀ ਛੇਤੀ ਕਿਹੜਾ ਅਸੀਂ ਚੱਲੇ ਆ ਕਿਤੇ। ਉਹਨੇ ਤਾਂ ਜਦੋਂ ਘੰਟੀ ਖੜਕਾਤੀ ਉਦੋਂ ਆਪਾਂ ਨੂੰ ਜਾਣਾ ਪੈਣਾ ਮੂਹਰੇ ਲੱਗ ਕੇ, ਜਦੋਂ ਉਹਨੇ ਭੇਜ ਤੇ ਆਪਦੇ ਚੇਲੇ ਪਾਂਦੇ ਵੀ ਜਾਓ ਲੈ ਕੇ ਆਓ ਫਲਾਨੇ ਬੰਦੇ ਨੂੰ। ਤੇ ਇੱਥੇ ਹੱਸ ਖੇਡ ਕੇ ਟਾਈਮ ਕੱਢ ਲਿਆ ਕਰੋ। ਕੀ ਲੈ ਜਾਣਾ ਦੁਨੀਆ ਤੋਂ? ਇੱਥੇ ਕੁਛ ਨਹੀਂ ਲੈ ਕੇ ਜਾਣਾ ਕੁਛ, ਨਾ ਆਪਾਂ ਕੁਛ ਲੈ ਕੇ ਆਏ ਹਾਂ ਤੇ ਨਾ ਆਪਾਂ ਕੁਛ ਲੈ ਕੇ ਜਾਣਾ। ਤੇ ਆਪਦਾ ਹੱਸ ਖੇਡ ਕੇ ਟਾਈਮ ਆ ਜਿਹੜਾ ਇਹਨੂੰ ਲੰਘਾਇਆ ਕਰੋ ਤੇ ਰੱਬ ਦੀ ਰਜ਼ਾ 'ਚ ਰਿਹਾ ਕਰੋ ਤੇ ਨਾ ਚੰਗੀ ਮਾੜੀ ਕਿਸੇ ਨੂੰ ਕਿਹਾ ਕਰੋ ਤੇ ਨਾ ਕਿਸੇ ਤੋਂ ਸੁਣਿਆ ਕਰੋ। ਫਿਰ ਜੇ ਤੁਸੀਂ ਕਹਿੰਦੇ ਆ ਤੇ ਫਿਰ ਅਗਲਾ ਵੀ ਕਿਸੇ ਨਾ ਕਿਸੇ ਵੀਡੀਓ 'ਚ ਰਿਪਲਾਈ ਕਰ ਦਿੰਦਾ ਵਾ ਅੱਕ ਕੇ, ਹਨਾ, ਵੀ ਅਗਲੇ ਨੂੰ ਵੀ ਦੁੱਖ ਲੱਗਦਾ ਵੀ ਯਾਰ ਮੈਨੂੰ ਅਗਲਾ ਐਂ ਕਹਿੰਦਾ ਕੋਈ ਬੰਦਾ। ਤੇ ਐਵੇਂ ਨਾ ਐਂ ਵੇਖ ਕੇ ਐਂ ਨਾ ਕਰਿਆ ਕਰੋ ਵੀ ਖਨੀ ਇਹ ਬੰਦਾ ਵੀ ਐਂ ਜੇ ਆ ਤੇ ਵੀ ਇਹ ਖਨੀ ਸਾਡੀਆਂ ਕਹੀਆਂ ਜਰ ਲੂਗਾ। ਬੰਦਾ ਚਾਹੇ ਕਿਵੇਂ ਦਾ ਹੀ ਹੋਵੇ, ਕਿਸੇ ਦੀ ਕਹੀ ਗੱਲ ਕੋਈ ਨਹੀਂ ਜਰਦਾ ਹੁੰਦਾ ਗਾ। ਪਰਮਾਤਮਾ ਨੇ ਸਭ ਨੂੰ ਜ਼ਬਾਨ ਦਿੱਤੀ ਆ ਬੋਲਣ ਨੂੰ, ਬੰਗਾਂ ਕਿਸੇ ਨੂੰ ਨਹੀਂ ਪੈਂਦੀਆਂ ਹੁੰਦੀਆਂ ਗੀਆਂ। ਜੇ ਕੋਈ ਸੁਣਨ ਜਾਣਦਾ ਤਾਂ ਸੁਣਾਉਣ ਵੀ ਜਾਣਦਾ ਏ, ਠੀਕ ਆ। ਤੇ ਬਾਕੀ ਜਿਹੜੇ ਕਹਿ ਦਿੰਦੇ ਐਡਾ ਕੀ ਤੂੰ ਕੀ ਜੰਗ ਜਿੱਤ ਲਈ, ਮੈਂ ਜੰਗ ਹੀ ਜਿੱਤੀ ਹੈ। ਮੈਂ ਦੋ ਬੱਚੇ ਪਾਲ ਕੇ ਇਹਨਾਂ ਨੂੰ ਘਰਾਂ ਬਾਹਰ ਘਰ ਬਾਹਰ ਵਾਲੇ ਕਰਤਾ, ਇਹਨਾਂ ਨੂੰ ਪੜ੍ਹਾ ਲਿਖਾ ਲਿਆ ਤੇ ਕੰਮਾਂ ਕਾਰਾਂ 'ਤੇ ਲਾ ਤੇ, ਇਹਨਾਂ ਨੂੰ ਦੁਨੀਆਂਦਾਰੀ 'ਚ ਵਿਚਰਨਾ ਸਿਖਾਇਆ, ਇਹਨਾਂ ਨੂੰ ਦੱਸਿਆ ਵੀ ਕੌਣ ਤੁਹਾਡਾ ਤੇ ਕੌਣ ਬੇਗਾਨਾ ਹੈ ਤੇ ਕੌਣ ਕਿਵੇਂ ਆ ਤੇ ਕੌਣ ਕਿਵੇਂ ਆ, ਕੁਛ ਵੀ ਆ, ਜੋ ਕੁਛ ਵੀ ਸਿਖਾਇਆ ਇਹਨਾਂ ਨੂੰ, ਵਧੀਆ ਸੰਸਕਾਰ ਦਿੱਤੇ ਆ ਵੀ ਕਿਸੇ ਦੇ ਚੋਰੀ ਨਹੀਂ ਕਰਨੀ, ਕਿਸੇ ਨਾਲ ਠੱਗੀ ਨਹੀਂ ਕਰਨੀ ਤੇ ਭਲਾ ਭੁੱਖੇ ਬੈਠੇ ਰਹੋ, ਕਿਸੇ ਦੇ ਕਿਤੇ ਵੀ ਕਿੰਨਾ ਵੀ ਪੈਸਾ ਪਿਆ ਕਿਸੇ ਦੇ ਦਸ ਰੁਪਈਏ ਨਹੀਂ ਚੱਕਣੇ। ਤੇ ਮੈਨੂੰ ਇੰਨਾ ਹੀ ਮਾਣ ਬਹੁਤ ਆ ਆਪਦੇ 'ਤੇ ਵੀ ਮੈਂ ਇਹਨਾਂ ਨੂੰ ਇੰਨੇ ਵਧੀਆ ਸੰਸਕਾਰ ਦਿੱਤੇ ਆ, ਠੀਕ ਆ। ਤੇ ਬਾਕੀ ਜਿਉਂਦੇ ਵਸਦੇ ਰਹੋ, ਧੰਨਵਾਦ ਸਾਰਿਆਂ ਦਾ, thank you.